ਕਹੋ ਤਲ ਗੁਰ ਸੇਵੀਆ ਹਨ ਸੁਸਹਿਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਉਪਰ ਸਿਫਤ ਖਸਮ ਦੀ ਨੂਰ ਅਰਸਹ ਕੋਰਸਹ ਤੋਦ ਡਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭਨਾਂ ਦਾ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦ जिस पास सब सुहियांद सतना श्री श्रीवाहे ਸਾਹਿਬਾ ਜੀ ਜੈਤਸਰੀ ਮਹਲਾ ਪੰਜਵਾਂ ਘਰ ਦੂਜਾ ਸ਼ੰਤ ਇਕਾ ਸਤਿਗੁਰ ਪ੍ਰਸਾਦਿ ਸਲੋਕ ਉਚਾ ਅਗਮ ਅਪਾਰ ਪ੍ਰਭ ਕਥਨਨ ਜਾਈ ਅਕਤ ਨਾਨਕ ਪ੍ਰਭ ਸਰਣਾਗਤੀ ਰੱਖਣ ਕਉ ਸਮਰੱਥਾ উঁচা আগম অপার প্রব কথন না যাই অকথ নানক প্রব শরণাগতি ਰੱਖਣ ਕਉ ਸਮਰਥਾ ਸ਼ੰਤ ਜਉ ਜਨ ਹ ਤਉ ਰਖਾ ਹਰ ਪ੍ਰਭ ਤੇਰਿਆ ਕਿਤੇ ਗਨ ਅਸੰਖ ਆਵਗਣ ਮੇਰੀਆ ਅਸੰਖ ਆਵਗਣ ਖਤੇ ਫੇਰੀ ਨਿਤ ਪ੍ਰਤ ਸਦ ਭੁੱਲੀਆ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦਿ ਘੁਲਿਆ ਲੋਕ ਕਰਤ ਬਕਾਰ ਵਿਖੜੇ ਪ੍ਰਭ ਨੇ ਰਹੁ ਤੇ ਨਿਰਿਆ ਬਨਵੰਤ ਨਾਨਕ ਦਇਆ ਕਾ ਨਿਰਤਨ ਭਵਾ ਸੰਖ ਗਣਾ ਉਚਾ ਪ੍ਰਭ ਕਾ ਨਾ ਨਾਨਕ ਕੀ ਬੇਨੰਤੀ ਆ ਮਿਲਨ ਥਾਵੇ ਥਾ ਸ਼ੰਤ ਦੂਸਰਾ ਨਾਹੀਂ ਠਾਉ ਕਾ ਪਹ ਜਾਈ ਆਂ ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈ ਆ ਧਿਆਈ ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈ ਆ ਤਾਜਮਾਨ ਮੋਹ ਵਿਕਾਰ ਦੂਜਾ ਏਕ ਸਿਉ ਲੇ ਬਲਾਈਆ ਅਰਪ ਮੰਨ ਤਨ ਪ੍ਰਭੂ ਅਗਾ ਆਪ ਸਗਲ ਮਟਾਈਆ ਬਨਵੰਤ ਨਾਨਕ ਧਾਰਾ ਕਿਰਪਾ ਸਾਚ ਨਾਮ ਸਮਾਈਆ ਸਲੋਕਾ ਰਹੀ ਮਨ ਤਾਕੋ ਧਿਆਈਐ ਸਭ ਵਿਦ ਜਾ ਕਾ ਹਾਥ ਰਾਮ ਨਾਮ ਧਨ ਸੰਚੀਐ ਨਾਨਕ ਨਿਭਾ ਸਾਥ ਸ਼ਾਂਤਾ ਸਾਥਿ ਅੜਾ ਪ੍ਰਭ ਏਕ ਦੂਸਰ ਨਾਹੀ ਕੋਈ ਥਾਨ ਤਨੰਤਰ ਆਪ ਜਲ ਥਲ ਪੂਰ ਸੋਈ ਜਾਲ ਥਾਲ ਮਹੀ ਆਲ ਪੂਰ ਰਹਾ ਸਰਬ ਦਾਤਾ ਪ੍ਰਭ ਧਨੀ ਗੋਪਾਲ ਗੋਵਿੰਦ ਅੰਤ ਨਾਹੀ ਬੇਅੰਤ ਗੁਣ ਤਾ ਕੀ ਕਿਆ ਗਨੀ ਭਜ ਸਰਣ ਸੁਆਮੀ ਸੁਖਾ ਗਾਮੀ ਤੇਸ ਬਿਨਾ ਅਨ ਨਾਹੀ ਕੋਈ ਬਨਵੰਤ ਨਾਨਕ ਦਇਆ ਧਾਰੋ ਤੇਸ ਪ੍ਰਾਪਤ ਨਾਮ ਹੋਇ ਸਲੋਕਾ ਜਿਤ ਜਿਤਵਿਆ ਸੋਮੁ ਪਾਇ ਨਾਨਕ ਨਾਮ ਧਿਆਇ ਸੁਖ ਸਬਾਇ ਸੰਤ ਅਪਮਾਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਲ ਵਿਖਾ ਬੁਝੇ ਤਪਤ ਅਗਾਨਿਆ ਗਾਹ ਪੁਝਾਲੀਨੇ ਦਇਆ ਕੀਨੇ ਆਪਣੇ ਕਰਮ ਮੰਨਿਆ ਲੈ ਅੰਕ ਲਾਇ ਹਰ ਮਿਲਾਇ ਜਨਮ ਮਾਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲੇ ਲੀਨੇ ਇਕ ਬਲੇ ਲੈ ਅੰਕ ਲਾਇ ਹਰ ਮਿਲਾਇ ਜਨਮ ਮਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲ ਲੀਨੇ ਇਕ ਪਲੇ ਦੁਆਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵ ਘਰ ਦੂਜਾ ਸ਼ੰਤ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਲੋਕਾ ਊਚ ਅਗਮ ਅਪਾਰ ਪ੍ਰਭ ਕਥਨ ਨਾ ਜਾਇ ਅਕਥ ਨਾਨਕ ਪ੍ਰਭ ਸਰਨਾਗਤੀ ਰੱਖਣ ਕ ਸਮਰੱਥ